ਸਿੱਖਾਂ ਦੇ ਅੱਠਵੇਂ ਗੁਰੂ ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਦੀ ਉਮਰ 7.75 ਸਾਲ ਦੀ ਸੀ।
ਸਿੱਖਾਂ ਦੇ ਅੱਠਵੇਂ ਗੁਰੂ ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਦੀ ਉਮਰ 7.75 ਸਾਲ ਦੀ ਸੀ।
ਉਹਨਾਂ ਨੂੰ ਬੁਖਾਰ ਹੋ ਗਿਆ ਤੇ ਚੀਚਕ ਨਿਕਲ ਆਈ, ਜਿਸ ਨੂੰ ਮਾਤਾ ਕਹਿੰਦੇ ਹਨ।
ਉਹਨਾਂ ਨੂੰ ਬੁਖਾਰ ਹੋ ਗਿਆ ਤੇ ਚੀਚਕ ਨਿਕਲ ਆਈ, ਜਿਸ ਨੂੰ ਮਾਤਾ ਕਹਿੰਦੇ ਹਨ।
ਚੀਚਕ ਵੀ ਬਹੁਤ ਸਖਤ ਕਿਸਮ ਦੀ ਸੀ।
ਚੀਚਕ ਵੀ ਬਹੁਤ ਸਖਤ ਕਿਸਮ ਦੀ ਸੀ।
ਆਪ ਜੀ ਦੀ ਹਾਲਤ ਦੇਖ ਕੇ ਸੰਗਤ ਡੋਲ ਗਈ, ਪਰ ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤਾ ਅਤੇ ਵਾਹਿਗੁਰੂ ਦੇ ਭਾਣੇ ਨੂੰ ਸੱਚਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ।
ਆਪ ਜੀ ਦੀ ਹਾਲਤ ਦੇਖ ਕੇ ਸੰਗਤ ਡੋਲ ਗਈ, ਪਰ ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤਾ ਅਤੇ ਵਾਹਿਗੁਰੂ ਦੇ ਭਾਣੇ ਨੂੰ ਸੱਚਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ।
ਸੰਗਤਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਹਾਡੇ ਤੋਂ ਬਾਅਦ ਸਿੱਖੀ ਦਾ ਬੂਟਾ ਕੌਣ ਸੰਭਾਲੇਗਾ?
ਸੰਗਤਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਹਾਡੇ ਤੋਂ ਬਾਅਦ ਸਿੱਖੀ ਦਾ ਬੂਟਾ ਕੌਣ ਸੰਭਾਲੇਗਾ?
ਕਿਉਂਕਿ ਇੱਥੇ ਰਾਮ ਰਾਏ ਦਿੱਲੀ ਦਰਬਾਰ ਔਰੰਗਜ਼ੇਬ ਕੋਲ ਬੈਠ ਕੇ ਗੁਰੂ ਬਣਨ ਦੀਆਂ ਸਕੀਮਾਂ ਲਾ ਰਿਹਾ ਹੈ।
ਕਿਉਂਕਿ ਇੱਥੇ ਰਾਮ ਰਾਏ ਦਿੱਲੀ ਦਰਬਾਰ ਔਰੰਗਜ਼ੇਬ ਕੋਲ ਬੈਠ ਕੇ ਗੁਰੂ ਬਣਨ ਦੀਆਂ ਸਕੀਮਾਂ ਲਾ ਰਿਹਾ ਹੈ।
ਉਧਰ ਪੰਜਾਬ ਵਿੱਚ ਧੀਰਮਲ ਅਤੇ ਹੋਰ ਸੋਢੀ ਗੁਰਗੱਦੀ ਦੇ ਦਾਅਵੇਦਾਰ ਬਣੀ ਬੈਠੇ ਹਨ।
ਉਧਰ ਪੰਜਾਬ ਵਿੱਚ ਧੀਰਮਲ ਅਤੇ ਹੋਰ ਸੋਢੀ ਗੁਰਗੱਦੀ ਦੇ ਦਾਅਵੇਦਾਰ ਬਣੀ ਬੈਠੇ ਹਨ।
ਆਪ ਜੀ ਦੇ ਜੋਤੀ ਜੋਤ ਸਮਾਉਂਦਿਆਂ ਸਾਰ ਹੀ ਸਾਰੇ ਗੁਰੂ ਬਣ ਬਹਿਣਗੇ।
ਆਪ ਜੀ ਦੇ ਜੋਤੀ ਜੋਤ ਸਮਾਉਂਦਿਆਂ ਸਾਰ ਹੀ ਸਾਰੇ ਗੁਰੂ ਬਣ ਬਹਿਣਗੇ।
ਸਿੱਖੀ ਦਾ ਬੂਟਾ ਤਾਂ ਜੋਗ ਮਾਲੀ ਖਣੋਂ ਕੁਮਲਾ ਜਾਵੇਗਾ।
ਸਿੱਖੀ ਦਾ ਤਾਂ ਜੋਗ ਮਾਲੀ ਖਣੋਂ ਕੁਮਲਾ ਜਾਵੇਗਾ।
ਗੁਰੂ ਜੀ ਨੇ ਸੰਗਤਾਂ ਨੂੰ ਧੀਰਜ ਦੇ ਕੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਲਾਇਆ ਹੋਇਆ ਸਿੱਖੀ ਦਾ ਬੂਟਾ ਸਦਾ ਹੀ ਹਰਿਆ ਭਰਿਆ ਰਹੇਗਾ।
ਗੁਰੂ ਜੀ ਨੇ ਸੰਗਤਾਂ ਨੂੰ ਧੀਰਜ ਦੇ ਕੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਲਾਇਆ ਹੋਇਆ ਸਿੱਖੀ ਦਾ ਬੂਟਾ ਸਦਾ ਹੀ ਹਰਿਆ ਭਰਿਆ ਰਹੇਗਾ।
ਇਹ ਕਹਿ ਕੇ ਆਪ ਜੀ ਨੇ ਨਾਰੀਅਲ ਤੇ 5 ਪੈਸੇ ਮੰਗਾਏ।
ਇਹ ਕਹਿ ਕੇ ਆਪ ਜੀ ਨੇ ਨਾਰੀਅਲ ਤੇ 5 ਪੈਸੇ ਮੰਗਾਏ।
ਨਾਰੀਅਲ ਤੇ 5 ਪੈਸੇ ਹੱਥ ਵਿੱਚ ਫੜ ਕੇ ਲੰਮੇ ਪਿਆਂ ਹੀ ਬਾਂਹ ਉੱਚੀ ਕਰਕੇ 3 ਵਾਰ ਗੋਲ ਚੱਕਰ ਵਿੱਚ ਘੁਮਾਇਆ ਅਤੇ ਕਿਹਾ, ਬਾਬਾ ਬਕਾਲੇ।
ਨਾਰੀਅਲ ਤੇ 5 ਪੈਸੇ ਹੱਥ ਵਿੱਚ ਫੜ ਕੇ ਲੰਮੇ ਪਿਆਂ ਹੀ ਬਾਂਹ ਉੱਚੀ ਕਰਕੇ 3 ਵਾਰ ਗੋਲ ਚੱਕਰ ਵਿੱਚ ਘੁਮਾਇਆ ਅਤੇ ਕਿਹਾ, ਬਾਬਾ ਬਕਾਲੇ।
ਇਸ ਦਾ ਮਤਲਬ ਇਹ ਸੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨੌਵੇਂ ਗੁਰੂ ਸ੍ਰੀ ਤੇਗ ਬਹਾਦਰ ਸਾਹਿਬ ਜੀ ਉਸ ਵਕਤ ਬਕਾਲੇ ਪਿੰਡ ਵਿੱਚ ਸਨ।
ਇਸ ਦਾ ਮਤਲਬ ਇਹ ਸੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨੌਵੇਂ ਗੁਰੂ ਸ੍ਰੀ ਤੇਗ ਬਹਾਦਰ ਸਾਹਿਬ ਜੀ ਉਸ ਵਕਤ ਬਕਾਲੇ ਪਿੰਡ ਵਿੱਚ ਸਨ।
ਨਾਰੀਅਲ ਤੇ 5 ਪੈਸੇ ਉਹਨਾਂ ਲਈ ਸਨ।
ਨਾਰੀਅਲ ਤੇ 5 ਪੈਸੇ ਉਹਨਾਂ ਲਈ ਸਨ।
ਇਹ ਬਚਨ ਕਹਿ ਕੇ ਆਪ ਚੇਤ ਸੁਦੀ 14 3 ਵੈਸਾਖ ਸੰਮਤ 1721 ਬੁੱਧਵਾਰ ਵਾਲੇ ਦਿਨ ਜੋਤੀ ਜੋਤ ਸਮਾ ਗਏ।
ਇਹ ਬਚਨ ਕਹਿ ਕੇ ਆਪ ਚੇਤ ਸੁਦੀ 14 3 ਵੈਸਾਖ ਸੰਮਤ 1721 ਬੁੱਧਵਾਰ ਵਾਲੇ ਦਿਨ ਜੋਤੀ ਜੋਤ ਸਮਾ ਗਏ।
ਉਸ ਦਿਨ ਅੰਗਰੇਜ਼ੀ ਸਾਲ ਦਾ ਸੰਨ 1664 ਮਾਰਚ ਮਹੀਨੇ ਦੀ 30 ਤਰੀਕ ਸੀ।
ਉਸ ਦਿਨ ਅੰਗਰੇਜ਼ੀ ਸਾਲ ਦਾ ਸੰਨ 1664 ਮਾਰਚ ਮਹੀਨੇ ਦੀ 30 ਤਰੀਕ ਸੀ।
ਜਮਨਾ ਦੇ ਕੰਢੇ ਪਿੰਡ ਭੋਗਲ ਨੇੜੇ ਆਪ ਜੀ ਦਾ ਸੰਸਕਾਰ ਕੀਤਾ ਗਿਆ।
ਯਮੁਨਾ ਦੇ ਕੰਢੇ ਪਿੰਡ ਭੋਗਲ ਨੇੜੇ ਆਪ ਜੀ ਦਾ ਸੰਸਕਾਰ ਕੀਤਾ ਗਿਆ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।